ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਬਾਈ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਦੱਸਾਂਗੇ ਕਿ ਆਪਾਂ ਨਾ ਘਰ ਦੇ ਵਿੱਚ ਕੋਈ ਵੀ ਖਾਲੀ ਜਗ੍ਹਾ ਪਈ ਆ, ਉੱਥੋਂ ਕਿਹੜੇ ਕਿਹੜੇ ਕੰਮ ਕਰ ਸਕਦੇ ਹੋ। ਜਿਵੇਂ ਕਿ ਮੈਂ ਆਪਣਾ ਦੱਸਦਾ ਕਿ ਮੈਂ ਨਾ ਦੇਸੀ ਪੋਲਟਰੀ ਫਾਰਮਿੰਗ ਕਰਦਾ ਇੱਕ ਪਲਾਟ ਤੋਂ, ਖਾਲੀ ਪਲਾਟ ਤੋਂ। 100 ਗਜ਼ ਦਾ ਇਹ ਪਲਾਟ ਆ, ਇੱਥੋਂ ਮੈਂ ਵਧੀਆ ਕਮਾਈ ਕਰ ਲੈਂਦਾ ਅਤੇ ਨਾਲੇ ਮੈਂ ਬਾਈ ਜੋਬ ਵੀ ਕਰਦਾ, ਜੋਬ ਦੇ ਨਾਲ ਨਾਲ ਮੈਂ ਇੱਥੋਂ ਵਧੀਆ ਇਨਕਮ ਵੀ ਲੈਂਦਾ, ਠੀਕ ਹੈ ਜੀ। ਅਤੇ ਉਸ ਤੋਂ ਇਲਾਵਾ ਵੀਰੇ, ਇਹ ਤਾਂ ਚਲੋ ਜ਼ਿਆਦਾ ਹੋ ਗਈ ਜਗ੍ਹਾ, ਜਿਵੇਂ ਕਿ ਆਹ ਲਾ ਲਓ ਤੁਸੀਂ ਇੰਨੇ ਕੁ ਸ਼ੈੱਡ ਤੋਂ ਵੀ ਜਾਂ ਇਸ ਤੋਂ ਵੀ ਅੱਧਾ ਕੁ ਲਾ ਲਓ, ਹੈ ਨਾ, 5 ਬਾਈ 5 ਦਾ ਵੀ ਜਗ੍ਹਾ ਤੁਹਾਡੇ ਕੋਲੇ ਹੈਗੀ ਆ, ਉੱਥੋਂ ਵੀ ਤੁਸੀਂ ਪੈਸੇ ਕਮਾ ਸਕਦੇ ਹੋ। ਕਿਵੇਂ ਕਮਾ ਸਕਦੇ ਹੋ ਵੀਰੇ, ਆਹ ਵੀਡੀਓ ਪੂਰੀ ਦੇਖਿਓ। ਮੈਂ ਨਾ ਇੱਕ ਨਹੀਂ ਕਈ ਸਾਰੇ ਇਹੋ ਜਿਹੇ ਕੰਮ ਦੱਸੂੰਗਾ ਜਿਹਦੇ ਵਿੱਚ ਕਿ ਬਈ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣੇ ਵਾਲਾ। ਤਾਂ ਬਾਈ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ ਕਿ ਮੈਂ ਪੰਜਾਬ ਪਟਿਆਲਾ ਤੋਂ ਪੋਲਟਰੀ ਫਾਰਮਿੰਗ ਕਰਦਾ। ਤੁਸੀਂ ਕਿਹੜੀ ਜਗ੍ਹਾ ਤੋਂ ਕਰਦੇ ਹੋ ਜਾਂ ਸ਼ੁਰੂ ਕਰਨਾ ਚਾਹੁੰਦੇ ਹੋ, ਮੈਨੂੰ ਕਮੈਂਟ ਦੇ ਵਿੱਚ ਵੀ ਜ਼ਰੂਰ ਦੱਸਿਓ। ਬਾਕੀ ਵੀਰ, ਕਿਹੜਾ ਕੰਮ ਤੁਸੀਂ ਕਰਨ ਬਾਰੇ ਸੋਚੋਗੇ ਤਾਂ ਕਿਹੜਾ ਕੰਮ ਤੁਹਾਨੂੰ ਵਧੀਆ ਲੱਗਿਆ, ਉਹ ਵੀ ਬਾਈ ਕਮੈਂਟ ਕਰਕੇ ਦੱਸਿਓ। ਮੈਂ ਕਈ ਕੰਮ ਤੁਹਾਨੂੰ ਦੱਸਣ ਲੱਗਿਆ। ਇਹ ਬਾਈ ਖੇਤੀਬਾੜੀ ਦੇ ਨਾਲ ਜੁੜੇ ਸਹਾਇਕ ਧੰਦੇ ਕਹਿ ਸਕਦੇ ਹਾਂ, ਮੈਂ ਉਹਦੇ ਬਾਰੇ ਵੀਡੀਓ ਬਣਾਉਂਦਾ ਰਹਿੰਦਾ, ਅਲੱਗ ਤੋਂ ਅਲੱਗ ਬਿਜ਼ਨਸ ਲੈ ਕੇ ਆਉਂਦਾ ਰਹਿੰਦਾ ਆਈਡੀਆਜ਼। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੋਰ ਵੀਡੀਓ ਜ਼ਰੂਰ ਜਾ ਕੇ ਦੇਖਿਓ ਪੂਰੀਆਂ। ਬਾਈ ਜੀ, ਮੈਂ ਗੱਲ ਕਰਾਂ ਦੇਸੀ ਪੋਲਟਰੀ ਫਾਰਮਿੰਗ ਤੋਂ ਸ਼ੁਰੂ ਕਰਦੇ ਹਾਂ। ਦੇਖੋ ਬਾਈ, ਤੁਹਾਡੇ ਕੋਲੇ ਨਾ 100 ਗਜ਼ ਦੀ ਜਗ੍ਹਾ ਹੈਗੀ ਹੈ ਜਾਂ 50 ਗਜ਼ ਦੀ ਵੀ ਆ, ਉੱਥੇ ਤੁਸੀਂ ਮੁਰਗੇ ਰੱਖ ਸਕਦੇ ਹੋ। 50 ਗਜ਼ ਦੇ ਵਿੱਚ ਬਾਈ ਤੁਸੀਂ 30-40 ਮੁਰਗੇ ਰੱਖ ਸਕਦੇ ਹੋ। ਉੱਥੇ ਤੁਸੀਂ ਇੱਦਾਂ ਦੇ ਦਰਖਤ ਲਾ ਕੇ ਇਹਨਾਂ ਨੂੰ ਫਰੀ ਰੇਂਜ ਦੇ ਵਿੱਚ ਪਾਲ ਸਕਦੇ ਹੋ। ਜੇ ਨਹੀਂ ਹੈਗਾ ਤਾਂ ਇੱਕ ਐਡਾ ਕੁ ਕੇਜ ਬਣਾ ਕੇ ਤੁਸੀਂ ਇਹਦੇ ਵਿੱਚ ਮੰਨ ਕੇ ਚੱਲੋ 20 ਕੁ, ਇਸ ਟਾਈਮ ਇਹਦੇ ਵਿੱਚ ਨਾ 40 ਮੁਰਗੀਆਂ ਰਹਿੰਦੀਆਂ ਨੇ, ਮੁਰਗੇ ਅਤੇ ਮੁਰਗੀਆਂ, ਅਤੇ 40 ਕੁ ਰੱਖ ਕੇ ਤੁਸੀਂ 50 ਵੀ ਰੱਖ ਸਕਦੇ ਹੋ ਜੇ ਇੱਦਾਂ ਦੇ ਤੁਸੀਂ ਉੱਪਰ ਲਾ ਸਕਦੇ ਹੋ। ਅਤੇ 40 ਕੁ ਰੱਖ ਕੇ ਤੁਸੀਂ ਇਹਨਾਂ ਨੂੰ ਪਾਲ ਸਕਦੇ ਹੋ, ਵਧੀਆ ਇਨਕਮ ਆ ਜਾਂਦੀ ਹੈ ਵੀਰੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਇੱਕ, ਜੇ ਤੁਸੀਂ 30 ਕੁ ਵੀ ਰੱਖਦੇ ਹੋ ਨਾ, 30 ਦੇ ਵਿੱਚੋਂ ਤੁਸੀਂ 3 ਕੁ ਮੁਰਗੇ ਰੱਖ ਲਿਓ, ਬਾਕੀ ਸਾਰੀਆਂ ਮੁਰਗੀਆਂ ਰੱਖ ਲਿਓ, ਠੀਕ ਹੈ। ਕਿਉਂਕਿ 10 ਰੇਸ਼ੋ 1 ਮੰਨ ਕੇ ਚੱਲਦੇ ਹੁੰਦੇ ਆਪਾਂ ਵੀ 10 ਮੁਰਗੀਆਂ ਨੂੰ ਇੱਕ ਮੁਰਗਾ ਚਾਹੀਦਾ ਹੁੰਦਾ। ਤਾਂ 30 ਦੇ ਵਿੱਚੋਂ ਹੁਣ ਤੁਸੀਂ ਹਿਸਾਬ ਲਾ ਲਓ ਵੀਰੇ, 3 ਮੁਰਗੇ ਹੋ ਗਏ ਅਤੇ ਬਾਕੀ ਸਾਰੀਆਂ ਮੁਰਗੀਆਂ ਹੋ ਗਈਆਂ। ਤਾਂ ਹੁਣ ਕੰਮ ਕੀ ਕਰਨਾ ਵੀਰੇ, ਤੁਸੀਂ ਮੁਰਗੀਆਂ ਰੱਖ ਕੇ ਨਾ ਉਹਨਾਂ ਦੀ ਜਿਹੜੀ ਆਂਡੇ ਦੇਣਗੀਆਂ ਉਹ ਤੁਸੀਂ ਸੇਲ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇੱਕ ਕੰਮ ਕਰ ਸਕਦੇ ਹੋ, ਜਿਹੜੇ ਤੁਸੀਂ ਆਂਡੇ ਸੇਲ ਹੁੰਦੇ ਨੇ ਠੀਕ ਆ, ਨਹੀਂ ਹੁੰਦੇ ਵੀਰੇ ਤਾਂ ਉਹਨਾਂ ਦੇ ਬੱਚੇ ਕਢਵਾ ਕੇ ਨਾ ਤੁਸੀਂ ਬੱਚੇ ਸੇਲ ਕਰ ਸਕਦੇ ਹੋ। ਜੇ ਬੱਚੇ ਵੀ ਨਹੀਂ ਹੁੰਦੇ ਭਾਈ, ਬੜੇ ਨਗ ਨੇ ਜਿਹੜੇ ਵੱਡੇ ਮੁਰਗੇ ਹੋ ਜਾਂਦੇ ਨੇ, ਉਹ ਵੀ ਸੇਲ ਕਰ ਸਕਦੇ ਹੋ। ਅਤੇ ਇਹਦੇ ਵਿੱਚ ਕਈ ਤਰ੍ਹਾਂ ਦਾ ਬਿਜ਼ਨਸ ਹੁੰਦਾ ਦੇਸੀ ਪੋਲਟਰੀ ਫਾਰਮ ਦੇ ਵਿੱਚ, ਇਕੱਲੇ ਆਂਡੇ ਅਤੇ ਮੀਟ ਵੇਚ ਕੇ ਨਹੀਂ ਹੁੰਦਾ। ਉਹਦੀ ਡਿਟੇਲ ਵੀਡੀਓ ਬਾਈ ਬਣਾਈ ਹੋਈ ਆ, ਤੁਸੀਂ YouTube 'ਤੇ ਜਾ ਕੇ ਦੇਖਿਓ। ਘੱਟੋ ਘੱਟ 10, 11, 12 ਤਰੀਕੇ ਹੋਣਗੇ ਜਿਨ੍ਹਾਂ ਜਿਨ੍ਹਾਂ ਨਾਲ ਪੋਲਟਰੀ ਦੇ ਵਿੱਚੋਂ ਨਾ ਅਲੱਗ-ਅਲੱਗ ਅਰਨਿੰਗ ਸੋਰਸ ਬਣਦੇ ਨੇ, ਜਿਵੇਂ ਕਿ ਰਾ ਵੇਚਣਾ, ਕੱਚਾ ਮਾਲ ਵੇਚਣਾ, ਜਾਂ ਮੁਰਗੇ ਦਾ ਅਚਾਰ ਵੇਚਣਾ, ਆਂਡੇ ਵੇਚਣੇ, ਜਾਂ ਫਿਰ ਕੋਈ ਡਿਸ਼ ਬਣਾ ਕੇ ਤੁਸੀਂ ਸੇਲ ਕਰ ਸਕਦੇ ਹੋ। ਅਤੇ ਹੋਰ ਕਈ ਵੀ ਇਹੋ ਜਿਹੇ ਨੇ ਜਿਹੜੇ ਕਿ ਤੁਸੀਂ ਆਮ ਤੌਰ 'ਤੇ ਸੋਚਦੇ ਤਾਂ ਹੋਵੋਗੇ ਪਰ ਕਰਨ ਬਾਰੇ ਨਹੀਂ ਸੋਚਿਆ ਹੈ ਨਾ, ਅਤੇ ਮੁਨਾਫਾ ਨਹੀਂ ਸੋਚਿਆ। ਬਾਈ, ਆਹ ਤਾਂ ਹੋ ਗਿਆ ਦੇਸੀ ਪੋਲਟਰੀ ਫਾਰਮ ਦੇ ਕੰਮ ਦੇ ਫਾਇਦੇ। ਇਸ ਤੋਂ ਬਾਅਦ ਬਾਈ, ਜੇ ਤੁਹਾਡੇ ਕੋਲੇ ਕਮਰਾ ਹੈ ਨਾ, ਕਮਰੇ ਦੇ ਵਿੱਚ ਨਾ ਤੁਸੀਂ ਬਜੀ ਸਪੈਰਟ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਕਾਕਟੇਲ ਬਰਡ ਰੱਖ ਸਕਦੇ ਹੋ, ਜਿਹੜਾ ਕਿ ਤੋਤੇ ਵਰਗਾ ਹੁੰਦਾ, ਸਿਰ 'ਤੇ ਉਹਦੇ ਬੋਦੀ ਜਿਹੀ ਹੁੰਦੀ ਹੈ ਵੀਰੇ। ਵਧੀਆ ਰੇਟ 'ਤੇ ਵਿਕਦਾ, 3000 ਦਾ ਪੇਅਰ ਮਿਲ ਜਾਂਦਾ, 3000 ਤੋਂ ਸਟਾਰਟ ਹੋ ਜਾਂਦਾ, 6000 ਦਾ ਪੇਅਰ ਵੀ ਆ ਜਾਂਦਾ, 7, 8, 10 ਤੱਕ ਜਾਂਦਾ ਬਾਈ। DNA ਦੇ ਉੱਤੇ ਡਿਪੈਂਡ ਕਰਦਾ ਬਰੀਡ, ਉਹਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਉਹ ਹੁੰਦੇ ਨੇ, ਤਾਂ ਉਹਦੇ ਕਰਕੇ ਉਸੇ ਹਿਸਾਬ ਨਾਲ ਵੀਰੇ ਕੀ ਕਹਿੰਦੇ ਨੇ ਉਹਨਾਂ ਦੇ ਰੇਟ ਹੁੰਦੇ ਨੇ ਕਾਕਟੇਲ ਦਾ। ਬਜੀਜ਼ ਦੀ ਗੱਲ ਕਰੀਏ, ਬਜੀ ਸਪੈਰਟ ਬਾਈ ਪਾਲਣੇ ਬਹੁਤ ਸੌਖੇ ਨੇ ਅਤੇ ਕਾਕਟੇਲ ਵੀ ਫਿਲਹਾਲ ਸੌਖੇ ਨੇ ਅਤੇ ਬਰੀਡਿੰਗ ਕਰਾਉਣੀ ਵੀ ਬਹੁਤੀ ਔਖੀ ਨਹੀਂ ਹੈਗੀ। ਇੱਕ ਵਾਰੀ ਤੁਸੀਂ ਚਾਹੇ ਐਡਾ ਕੁ ਪਿੰਜਰਾ ਲਾ ਲਓ, ਬਹੁਤ ਵੱਡਾ ਵੀਰੇ। ਲੋਕਾਂ ਨੇ ਨਾ ਬਾਈ 5 5 5 ਬਾਈ 5 ਦੇ ਪਿੰਜਰੇ ਲਾ ਕੇ ਨਾ ਉੱਥੇ ਵੀ ਬਰੀਡਿੰਗ ਕਰਾ ਕੇ ਨਾ ਵਧੀਆ ਪੈਸੇ ਕਮਾਈ ਜਾਂਦੇ ਨੇ। ਤਾਂ ਤੁਸੀਂ ਵੀ ਵੀਰੇ ਇੱਕ ਐਡਾ ਕੁ ਪਿੰਜਰਾ ਲਾ ਕੇ ਨਾ ਵਧੀਆ, ਮੈਂ ਕਹਿੰਦਾ ਇਹਦੇ ਵਿੱਚ 200-300 ਬਰਡ ਆਰਾਮ ਨਾਲ ਰੱਖ ਸਕਦੇ ਹੋ ਅਤੇ ਇਹਦੇ ਵਿੱਚ ਮਟਕੀਆਂ ਲਾ ਕੇ ਨਾ ਤੁਸੀਂ ਉਹਨਾਂ ਨੂੰ ਪਾਲ ਸਕਦੇ ਹੋ। ਮੇਰੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਜੇ ਤੁਸੀਂ ਦੇਖਿਆ ਹੋਊਗਾ ਤਾਂ ਮੈਂ ਬਜੀ ਸਪੈਰਟ ਦੀ ਵੀਡੀਓ ਬਣਾਈ ਹੋਈ ਆ। ਆਪਾਂ ਨੇ ਉੱਪਰ ਉਹ ਆਪਣਾ ਘਰ ਉੱਪਰ ਬਜੀ ਸਪੈਰਟ ਰੱਖੇ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਤਾਂ ਖਾਲੀ ਆ ਫਾਰਮ, ਹੁਣ ਕੋਈ ਹੈ ਨਹੀਂ, ਨਹੀਂ ਮੈਂ ਤੁਹਾਨੂੰ ਦਿਖਾਉਂਦਾ ਜ਼ਰੂਰ। ਅਤੇ ਐਤਕੀ ਆਪਾਂ ਪਾਵਾਂਗੇ ਕਾਕਟੇਲ ਅਤੇ ਬਜੀ ਸਪੈਰਟ ਵਿੱਚ ਮਿਕਸ ਕਰਕੇ ਛੱਡਾਂਗੇ ਅਤੇ ਥੱਲੇ ਆਪਾਂ ਦੇਸੀ ਦਾ ਕਰਦੇ ਹਾਂ। ਅਤੇ ਵੀਰੇ ਉਹ ਕਰਕੇ ਨਾ ਤੁਸੀਂ ਕਾਕਟੇਲ ਤੋਂ ਮੋਟੇ ਪੈਸੇ ਕਮਾ ਸਕਦੇ ਹੋ। ਬਜੀ ਸਪੈਰਟ ਦੀ ਗੱਲ ਕਰਾਂ ਵੀਰੇ, ਉਹ ਡਿਪੈਂਡ ਕਰਦਾ, 450 ਰੁਪਏ ਦਾ ਜੋੜਾ ਹੁੰਦਾ ਜਾਂ ਫਿਰ 500 ਤੱਕ ਜਾਂਦਾ। ਜੇ ਤੁਸੀਂ ਹੈਂਡ ਟੇਮ ਕਰਨਾ ਸਿਖਾ ਦਿੰਦੇ ਹੋ, ਫਿਰ ਉਹਦੀ ਜਿਹੜੀ ਉਹ ਹੁੰਦੀ ਹੈ, ਕੀ ਕਹਿੰਦੇ ਨੇ, 500, 600 ਜੋ ਵੀ ਤੁਸੀਂ ਰਕਮ ਬੋਲੋ, ਉਹ ਲੈ ਲੈਂਦੇ ਨੇ ਅਗਲਾ। ਜਦੋਂ ਤੁਸੀਂ ਹੈਂਡ ਟੇਮ ਹੋ ਗਏ, ਜਾਣੀ ਕਿ ਉਹਨੂੰ ਜਿੱਥੇ ਮਰਜ਼ੀ ਛੱਡ ਦਿਓ, ਤੁਹਾਡੇ ਹੱਥ 'ਤੇ ਆ ਕੇ ਆਪੇ ਬੈਠਣ ਲੱਗ ਜਾਣਗੇ। ਟ੍ਰੇਨਿੰਗ ਦਵੋਗੇ ਜੇ ਉਹਨਾਂ ਨੂੰ, ਉਹ ਵੀ ਬਹੁਤ ਸੌਖੀ ਹੈ ਵੀਰੇ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ। ਬਸ ਥੋੜ੍ਹਾ ਟਾਈਮ ਦੇਣਾ ਪੈਂਦਾ ਇਹਨਾਂ ਚੀਜ਼ਾਂ ਨੂੰ ਹੈਂਡ ਟੇਮ ਕਰਾਉਣ ਵਾਸਤੇ। ਪਾਲਣ ਵਾਸਤੇ ਇੰਨਾ ਕੋਈ ਔਖਾ ਨਹੀਂ ਹੁੰਦਾ। ਇੱਕ ਵਾਰੀ ਫੀਡ ਪਾ ਕੇ ਰੱਖ ਦਿਓ, ਪਾਣੀ ਪਾ ਕੇ ਰੱਖ ਦਿਓ, ਸਵੇਰੇ ਚੈੱਕ ਕਰ ਲਓ, ਇੱਕ ਵਾਰੀ ਸ਼ਾਮ ਨੂੰ ਚੈੱਕ ਕਰ ਲਓ। ਬਹੁਤਾ ਇਹਨਾਂ ਦੇ ਵਿੱਚ ਜਾਣ ਦੀ ਵੀ ਲੋੜ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਬਰੀਡਿੰਗ ਕਰਨੀ ਹੁੰਦੀ ਹੈ, ਸਾਰਾ ਕੁਛ ਐਗ ਵਗੈਰਾ ਦੇਣੇ ਹੁੰਦੇ ਨੇ ਅਤੇ ਉਹਨਾਂ ਨੂੰ ਪ੍ਰਾਈਵੇਸੀ ਚਾਹੀਦੀ ਹੁੰਦੀ ਹੈ, ਇਸ ਲਈ ਉਹਨਾਂ ਨੂੰ ਜ਼ਿਆਦਾ ਦਖਲ ਦੇਣ ਦੀ ਲੋੜ ਨਹੀਂ ਪੈਂਦੀ। ਉਸ ਤੋਂ ਇਲਾਵਾ ਵੀਰੇ ਹੁਣ ਬਜੀ ਸਪੈਰਟ ਦਾ ਵੀ ਦੱਸਤਾ ਮੈਂ ਰੇਟ ਅਤੇ ਕੋਕਟੇਲ ਦਾ ਵੀ ਦੱਸਤਾ, ਦੋਨਾਂ ਦੇ ਵਿੱਚੋਂ ਕੋਈ ਵੀ ਹੋ ਸਕਦਾ। ਤਿੰਨ ਬਿਜ਼ਨਸ ਆਈਡੀਆ ਮੈਂ ਤੁਹਾਨੂੰ ਦੇ ਤੇ। ਜੇ ਉਸ ਤੋਂ ਵੀ ਬਾਈ ਜੀ ਤੁਹਾਡੇ ਕੋਲੇ ਨਾ ਜਗ੍ਹਾ ਘੱਟ ਆ, ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ। ਅਤੇ ਮੰਨ ਕੇ ਚੱਲੋ ਆਹ ਇੰਨੀ ਕੁ ਜਗ੍ਹਾ ਹੈ ਨਾ ਤੁਹਾਡੇ ਕੋਲੇ, ਆਹ ਕਿੰਨੀ ਕੁ ਜਗ੍ਹਾ ਥੋੜ੍ਹੀ ਹੋਆ, 2.5-3 ਫੁੱਟ ਹੋਣੀ ਹੈ ਨਾ, ਇੰਨੀ ਕੁ ਜਗ੍ਹਾ ਤੋਂ ਵੀ ਤੁਸੀਂ ਪੈਸੇ ਕਮਾ ਸਕਦੇ ਹੋ। ਜਾਣੋ ਕਿਵੇਂ ਬਾਈ? ਦੇਖੋ, ਇੰਨੀ ਕੁ ਜਗ੍ਹਾ 'ਤੇ ਉਹ ਨਾ ਹੈਮਸਟਰ ਆਉਂਦੇ ਨੇ, ਚੂਹੇ ਵਰਗੇ ਹੁੰਦੇ ਨੇ, ਹੁੰਦੇ ਚੂਹੇ ਨਹੀਂ ਪਰ ਹੈਮਸਟਰ ਵਗੈਰਾ ਆਉਂਦੇ ਨੇ, ਗਿਨੀ ਪਿਗ ਆਉਂਦੇ ਨੇ। ਗਿਨੀ ਪਿਗ ਅਲੱਗ ਹੈ, ਹੈਮਸਟਰ ਅਲੱਗ ਹੈ। ਹੈਮਸਟਰ ਰੱਖ ਲਓ, ਬਹੁਤ ਵਧੀਆ ਡਿਮਾਂਡ ਆ। ਅਤੇ ਕੋਈ ਵੀ ਨੇੜੇ ਦਾ ਸ਼ਹਿਰ ਆ, ਜੇ ਤੁਸੀਂ ਪਿੰਡ 'ਚੋਂ, ਤਾਂ ਉੱਥੇ ਜਾ ਕੇ ਤੁਸੀਂ ਸੇਲ ਕਰ ਸਕਦੇ ਹੋ ਜਾਂ ਫਿਰ ਔਨਲਾਈਨ ਤੁਸੀਂ ਪੋਸਟਾਂ ਪਾ ਕੇ ਸੇਲ ਕਰ ਸਕਦੇ ਹੋ ਵੀਰੇ। ਤਾਂ ਹੈਮਸਟਰ ਦੀ ਗੱਲ ਕਰੀਏ ਤਾਂ ਵਧੀਆ ਰੇਟ 'ਤੇ ਵਿਕ ਜਾਂਦੇ ਨੇ ਵੀਰੇ। ਜੇ ਤੁਸੀਂ ਕਿਸੇ ਦੁਕਾਨਦਾਰ ਨੂੰ ਵੀ ਲੈਂਦੇ ਹੋ ਨਾ, 1500 ਤੋਂ 1800 ਰੁਪਏ ਦਾ ਇੱਕ ਜਾਂਦਾ ਉਹ, ਠੀਕ ਆ। ਉਸ ਤੋਂ ਬਾਅਦ ਜਦੋਂ ਉਹ ਬੱਚੇ ਦੇਣ 'ਤੇ ਆਉਂਦੇ ਨੇ ਤਾਂ ਬਹੁਤ ਜ਼ਿਆਦਾ ਬੱਚੇ ਦਿੰਦੇ ਨੇ ਅਤੇ ਵਾਰ-ਵਾਰ ਬੱਚੇ ਦੇਈ ਜਾਂਦੇ ਨੇ। ਬਰੀਡਿੰਗ ਕਰਨੀ ਹੁੰਦੀ ਆ ਉਹਨਾਂ ਨੂੰ, ਕੀ ਇੱਕ ਮਿੱਟੀ ਦਾ ਇੱਦਾਂ ਬਣਾ ਕੇ ਦੇ ਦਿਓ ਅਤੇ ਆਲੇ ਦੁਆਲੇ ਇੱਦਾਂ ਦਾ ਕੁਛ ਬਣਾ ਦਿਓ ਕਿ ਉਹ ਬਾਹਰ ਨਾ ਜਾ ਸਕਣ। ਜਿਹੜਾ ਵੀਰੇ ਲੋਕ ਤਾਂ ਨਾ ਜਿਹੜੇ ਹੈਮਸਟਰ ਹੁੰਦੇ ਨੇ ਨਾ, ਜਿਵੇਂ ਮੱਛੀਆਂ ਵਾਲਾ ਅਕੇਰੀਅਮ ਨਹੀਂ ਹੁੰਦਾ ਸ਼ੀਸ਼ੇ ਦਾ ਬਣਿਆ ਹੋਇਆ, ਉਹਦੇ ਵਿੱਚ ਵੀ ਪਾਲੀ ਜਾਂਦੇ ਨੇ, ਵਿੱਚ ਉਹਦੇ ਮਿੱਟੀ ਪਾ ਕੇ ਨਾ ਸੁਰੰਗਾਂ ਜਿਹੀਆਂ ਬਣਾ ਦਿੰਦੇ ਨੇ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਫੀਡ ਵੀ ਕੁਛ ਖਾਸ ਨਹੀਂ, ਥੋੜ੍ਹੀ ਬਹੁਤੀ ਰੋਟੀ ਪਾ ਦਿਓ, ਹੈ ਨਾ, ਛਿਲਕੇ ਪਾ ਦਿਓ। ਜਿਵੇਂ ਹੁਣ ਤੁਸੀਂ ਸਬਜ਼ੀ ਰੋਜ਼ ਬਣਦੀ ਹੋ, ਆਪਣੇ ਕਿਚਨ ਵੇਸਟ ਹੁੰਦਾ, ਕੱਦੂ ਦੇ ਛਿਲਕੇ ਪਾ ਤੇ, ਕਦੇ ਕੁਛ ਪਾ ਤੇ। ਪਿਆਜ਼ ਅਤੇ ਖੱਟੀਆਂ ਚੀਜ਼ਾਂ ਤੋਂ ਇਲਾਵਾ ਉਹਨਾਂ ਨੂੰ ਕੁਛ ਵੀ ਪਾ ਦਿਓ, ਹੈ ਨਾ, ਉਹ ਸਭ ਕੁਛ ਖਾ ਲੈਂਦੇ ਨੇ। ਅਤੇ ਮਟਰ ਮੁਟਰ ਖਾ ਲੈਂਦੇ ਨੇ, ਜਿਵੇਂ ਦੋ ਦਾਣੇ ਮਟਰ ਦੇ ਸਿੱਟ ਤੇ, ਅੱਜ ਮਟਰ ਬਣਾਏ ਨੇ, ਤਾਂ ਵੈਜੀਟੇਬਲ ਜੋ ਵੀ ਤੁਸੀਂ ਬਣਾਉਂਦੇ ਹੋ, ਥੋੜ੍ਹੀ ਜਿਹੀ ਉਹਨਾਂ ਨੂੰ ਕੱਟ ਕੇ ਪਾ ਦਿਓ, ਬਸ ਉਹਦੇ ਨਾਲ ਹੀ ਪਲੀ ਜਾਂਦੇ ਨੇ ਵੀਰੇ। ਬਹੁਤਾ ਖਰਚਾ ਫੀਡ ਦਾ ਆਉਂਦਾ ਨਹੀਂ। ਜੇ ਤੁਸੀਂ ਸਪੈਸ਼ਲ ਫੀਡ ਲਾਉਣੀ ਆ ਤਾਂ ਉਹ ਵੀ ਲਾ ਸਕਦੇ ਹੋ, ਉਹ ਬੀਜ ਵਗੈਰਾ ਆਉਂਦੇ ਨੇ, ਤਾਂ ਉਹ ਖਾ ਸਕਦੇ ਨੇ ਉਹ। ਉਹਦੇ ਵਿੱਚ ਕਈ ਤਰ੍ਹਾਂ ਦੇ ਬੀਜ ਹੁੰਦੇ ਨੇ, ਜਿਵੇਂ ਸੂਰਜਮੁਖੀ ਦੇ ਅਤੇ ਹੋਰ ਕਈ ਹੁੰਦੇ ਨੇ, ਹੈ ਨਾ, ਉਹ ਵੀ ਤੁਸੀਂ ਪਾਲ ਕੇ ਪਾ ਸਕਦੇ ਹੋ ਅਤੇ ਵਧੀਆ ਮੁਨਾਫਾ ਦੇ ਕੇ ਜਾਂਦੇ ਨੇ ਵੀਰੇ। ਲੋਕਾਂ ਨੇ ਤਾਂ ਨਾ ਇੱਕ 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 ਕਮਰੇ ਦੇ ਵਿੱਚ ਮੰਨ ਕੇ ਚੱਲੋ ਬੜਾ ਤਕੜਾ ਬਿਜ਼ਨਸ ਹੋ ਜਾਂਦਾ, ਇੱਕ ਕਮਰੇ ਦੀ ਗੱਲ ਕਰਾਂ ਤਾਂ। ਤਾਂ ਉਹਨਾਂ ਬਰੀਡਿੰਗ ਵਗੈਰਾ ਕਰਨੀ ਹੁੰਦੀ ਹੈ, ਜਿੰਨੇ ਬੱਚੇ ਹੁੰਦੇ ਨੇ ਉਹਨਾਂ ਨੂੰ ਤੁਸੀਂ ਸੇਲ ਕਰਕੇ ਅੱਗੇ ਤੋਂ ਅੱਗੇ ਪੈਸਾ ਕਮਾ ਸਕਦੇ ਹੋ। ਇਹਨਾਂ ਦਾ ਬਿਜ਼ਨਸ ਬਹੁਤ ਵਧੀਆ ਅਤੇ ਇਹ ਵੀ ਕਰਕੇ ਨਾ ਬਾਈ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ। ਤੁਹਾਨੂੰ ਮੈਂ ਦੱਸਤਾ, ਇੱਕ ਗਿਨੀ ਪਿੱਗ ਦੀ ਗੱਲ ਕਰਾਂ, ਸੌਰੀ, ਇੱਕ ਹੈਮਸਟਰ ਦੀ ਗੱਲ ਕਰਾਂ, 1700-1800 ਦਾ ਆਰਾਮ ਨਾਲ ਜਾਂਦਾ। ਜੇ ਤੁਸੀਂ ਰਿਟੇਲਰ ਦੇ ਵਿੱਚ ਸੇਲ ਕਰਦੇ ਹੋ ਤਾਂ 2000 ਦਾ ਇੱਕ ਵੀ ਵੇਚੋਗੇ ਤਾਂ ਵੀ ਵਧੀਆ ਵਿਕ ਜੂਗਾ। ਬਾਕੀ ਇੱਕ ਗੱਲ ਮੈਂ ਹੋਰ ਸੌਰੀ ਕਹਿਣਾ ਚਾਹੁੰਦਾ ਸੀ, ਬਜੀਸ ਪੈਰਟ ਅਤੇ ਕੋਕਟੇਲ ਦੇ ਵਿੱਚ ਨਾ ਇੱਕ ਹੋਰ ਚੀਜ਼ ਮਤਲਬ ਕਿ ਵਧੀਆ ਜਾਂਦੀ ਆ, ਉਹ ਬੋਲੀ ਦੇ ਹਿਸਾਬ ਨਾਲ ਜਾਂਦੀ ਆ। ਜਿਵੇਂ ਹੁਣ ਕਈ ਵਾਰ ਨਾ ਯੂਨੀਕ ਕਲਰ ਆ ਜਾਂਦਾ। ਯੂਨੀਕ ਕਲਰ ਤੁਸੀਂ ਗੂਗਲ 'ਤੇ ਭਰੋ ਅਤੇ ਯੂਨੀਕ ਕਲਰ ਦੇ ਵਿੱਚ ਮੰਨ ਲਓ ਦੋ ਰੰਗਾ ਹੁੰਦਾ ਬਜੀਸ, ਧੜ ਤੋਂ ਲੈ ਕੇ ਐਵੇਂ ਕਰਕੇ ਨਾ, ਅੱਧਾ ਰੰਗ ਚਿੱਟਾ, ਅੱਧਾ ਰੰਗ ਨੀਲਾ ਹੋ ਗਿਆ, ਹੈ ਨਾ, ਤਾਂ ਦੋ ਰੰਗਾ ਆ ਗਿਆ ਨਾ, ਐਵੇਂ ਬੜਾ ਸੋਹਣਾ ਜਿਹਾ ਡਿਜ਼ਾਇਨ ਆ ਗਿਆ ਜੀ ਉਹਦੇ ਵਿੱਚ। ਉਹ ਤੁਸੀਂ ਮੂੰਹ ਬੋਲੇ ਰਕਮ 'ਤੇ ਤੁਸੀਂ ਸੇਲ ਕਰ ਸਕਦੇ ਹੋ ਅਤੇ ਉਹਨਾਂ ਦੀ ਬੋਲੀ ਲੱਗਦੀ ਹੈ ਵੀਰੇ। ਅਤੇ ਉਹ ਜਿੰਨੇ ਦਾ ਤੁਸੀਂ ਰੇਟ ਕਹੋ, 3000 ਦਾ, 4000 ਦਾ, 5000 ਦਾ, ਉਹਦਾ ਕੋਈ ਲਿਮਟ ਨਹੀਂ ਹੈਗੀ, ਹੈ ਨਾ, ਉੱਥੇ ਤੱਕ ਤੁਸੀਂ ਸੇਲ ਕਰ ਸਕਦੇ ਹੋ ਉਹਨਾਂ ਨੂੰ। ਅਤੇ ਇਹ ਵੀ ਇੱਕ ਵੱਡਾ ਮੁਨਾਫਾ ਹੋ ਗਿਆ। ਹੁਣ ਤੁਸੀਂ ਬਰੀਡਿੰਗ ਤਾਂ ਕਰਵਾ ਹੀ ਰਹੇ ਹੋ, ਤਾਂ ਉਹਦੇ ਵਿੱਚੋਂ ਇੱਕ ਅੱਧਾ ਇਹੋ ਜਿਹਾ ਨਿਕਲਿਆ ਤਾਂ ਤੁਹਾਡੇ ਪੈਸੇ ਪੂਰੇ ਨੇ। ਬਾਕੀ ਬਾਈ ਇਹਨਾਂ ਦਾ ਖਰਚਾ ਦੱਸਾਂ ਤਾਂ ਇੰਨਾ ਕੁਛ ਖਾਸ ਆਉਂਦਾ ਨਹੀਂ ਜਿੰਨਾ ਕੁ ਤੁਸੀਂ ਪਾਉਂਗੇ। ਕੋਕਟੇਲ ਵਗੈਰਾ ਤਾਂ ਵੀਰੇ ਕਿਚਨ ਵੇਸਟ ਵੀ ਖਾ ਕੇ ਪਲ ਜਾਂਦੇ ਨੇ, ਅਤੇ ਬਜੀਸ ਵੀ ਵੀਰੇ ਤੁਸੀਂ ਘਾਹ ਪਾ ਦਿਓ ਪੱਟ ਕੇ, ਹੈ ਨਾ, ਉਹ ਘਾਹ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਪੱਤੇ ਪੁੱਤੇ ਆ। ਜਿਵੇਂ ਕਿ ਸਾਂਝਣਾ ਲਾਇਆ, ਇਹ ਵੀ ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ ਅਤੇ ਖਾਂਦੇ ਵੀ ਖੁਸ਼ ਹੋ ਕੇ ਨੇ ਵੀਰੇ। ਇਹੋ ਜਿਹੀਆਂ ਚੀਜ਼ਾਂ ਪਾਲ ਕੇ ਬਾਈ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਹੋਊਗੀ। ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।